ਪੰਜਾਬ ਦੇ ਮਾਲਵੇ ਦੇ ਐਜੂਕੇਸ਼ਨ ਦੇ ਹੱਥ ਵਜੋਂ ਜਾਣੀ ਜਾਂਦੀ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਅਨੁਸੂਚਿਤ ਜਾਤੀਆਂ ਦੇ ਨਾਲ ਸੰਬੰਧਿਤ ਵਿਦਿਆਰਥੀ ਦੀ ਹੋਸਟਲ ਵਿੱਚ ਐਂਟਰੀ ਨਹੀਂ ਹੈ। ਦਾਖਲਿਆਂ ਵਿੱਚ ਅਨੁਸੂਚਿਤ ਜਾਤੀ ਦੇ ਵਿਦਿਆਰਥੀਆਂ ਦੀਆਂ ਸੀਟਾਂ ਉਹਨਾਂ ਦੀ ਵੱਖਰੀ ਮੈਰਿਟ ਬਣਾ ਕੇ ਭਰਿਆ ਜਾਂਦਾ ਹੈ, ਪਰ ਹੋਸਟਲ ਵਿੱਚ ਸੁਵਿਧਾ ਦੇ ਗੱਫੇ ਸਿਰਫ ਜਨਰਲ ਵਰਗ ਨੂੰ ਹੀ ਦਿੱਤੇ ਜਾਂਦੇ ਹਨ। ਇਹ ਸਰਕਾਰ ਜਾਤੀ ਵਿਤਕਰਾ ਹੈ, ਜੋ ਹੁਣ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਅਸੀਂ ਪੰਜਾਬ ਸਰਕਾਰ ਤੋਂ ਉੱਚ ਸਿੱਖਿਆ ਮੰਗ ਕਰਦੇ ਹਾਂ ਕਿ ਹੋਸਟਲਾਂ ਵਿੱਚ ਸੀਟਾਂ ਅਲਾਟ ਕਰਦੇ ਸਮੇਂ ਦਲਿਤ ਵਿਦਿਆਰਥੀਆਂ ਨੂੰ ਵੀ ਰਖਾਵ ਕਰਨ ਅਨੁਸਾਰ ਸੀਟਾਂ ਅਲਾਟ ਕੀਤੀਆਂ ਜਾਣ, ਬਾਕੀ ਐਸਸੀ ਵਿਦਿਆਰਥੀਆਂ ਨੂੰ ਪਹਿਲ ਦੇ ਆਧਾਰ ਤੇ ਐਡਜਸਟ ਕੀਤਾ ਜਾਵੇ ਤੇ ਸਾਡੀ ਇਸ ਆਵਾਜ਼ ਨੂੰ ਸਰਕਾਰ ਦਰਬਾਰੇ ਪਹੁੰਚਾਉਣ ਵਿੱਚ ਸਾਡਾ ਸਾਥ ਦਿਓ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਦੋਸਤੋ, ਮੈਂ ਡਾਕਟਰ ਜਤਿੰਦਰ ਸਿੰਘ ਮੱਟੂ, ਸੂਬਾ ਪ੍ਰਧਾਨ, ਡਾਕਟਰ ਅੰਬੇਦਕਰ ਕਰਮਚਾਰੀ ਮਹਾਸੰਘ ਪੰਜਾਬ, ਪੰਜਾਬੀ ਯੂਨੀਵਰਸਿਟੀ ਪਟਿਆਲਾ। ਅੱਜ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ 'ਚ ਹਾਂ। ਮਸਲਾ ਹੈ, ਇਸ ਵੀਡੀਓ ਦੇ ਮਾਧਿਅਮ ਰਾਹੀਂ ਮੈਂ ਪੰਜਾਬ ਦੇ ਉੱਚ ਸਿੱਖਿਆ ਵਿਭਾਗ ਦਾ ਧਿਆਨ, ਸਾਡੇ ਉੱਚ ਸਿੱਖਿਆ ਮੰਤਰੀ ਦਾ ਧਿਆਨ, ਸਾਡੇ ਸਮੁੱਚੀਆਂ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਦਾ ਧਿਆਨ ਔਰ ਖਾਸ ਕਰਕੇ ਸਾਡੀ ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਦਾ ਧਿਆਨ ਸਾਡੇ ਅਨੁਸੂਚਿਤ ਜਾਤੀਆਂ ਨਾਲ ਸੰਬੰਧਿਤ ਪੰਜਾਬੀ ਯੂਨੀਵਰਸਿਟੀ ਪਟਿਆਲਾ ਪੜ੍ਹਨ ਆਉਣ ਵਾਲੇ ਵਿਦਿਆਰਥੀਆਂ ਵੱਲ ਦਿਵਾਉਣਾ ਚਾਹੁੰਦਾ। ਸਾਡੀ ਅਸੀਂ ਅੱਜ ਇੱਕ ਮੰਗ ਪੱਤਰ ਮਾਨਯੋਗ ਵਾਈਸ ਚਾਂਸਲਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਡੀਨ ਅਕਾਦਮਿਕ ਮਾਮਲੇ ਜਿਹੜਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਰਾਹੀਂ ਭੇਜਿਆ। ਮਸਲਾ ਸਾਡਾ ਇਹ ਆ ਕਿ ਸਾਡੇ ਅਨੁਸੂਚਿਤ ਜਾਤੀਆਂ ਨਾਲ ਸੰਬੰਧਿਤ ਵਿਦਿਆਰਥੀਆਂ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਕੈਂਪਸ ਵਿੱਚ ਹੋਸਟਲ ਜਿਹੜਾ ਹੈਗਾ ਨਹੀਂ ਦਿੱਤਾ ਜਾ ਰਿਹਾ, ਜਿਹੜਾ ਸਾਡੇ ਵਿਦਿਆਰਥੀਆਂ ਨਾਲ ਸਿੱਧਾ ਸਿੱਧਾ ਜਾਤੀ ਵਿਤਕਰਾ, ਕਿਉਂਕਿ ਜਦੋਂ ਵੀ ਵੱਖ-ਵੱਖ ਕੋਰਸਾਂ ਦੇ ਵਿੱਚ ਜਿਹੜੀ ਹੈਗੀ ਆ ਦਾਖਲਾ ਦਿੱਤਾ ਜਾਂਦਾ ਹੈ ਅਨੁਸੂਚਿਤ ਜਾਤੀ ਵਿਦਿਆਰਥੀਆਂ ਨੂੰ, ਤਾਂ ਪੰਜਾਬ ਸਰਕਾਰ ਦੀ ਜਿਹੜੀ ਗਾਈਡਲਾਈਨ ਹੈ, ਜੋ ਪੰਜਾਬ ਸਰਕਾਰ ਦੇ ਦਿਸ਼ਾ ਨਿਰਦੇਸ਼ ਰਾਖਵਾਂਕਰਨ ਨੂੰ ਲੈ ਕੇ ਨੇ, ਉਹ ਪਾਲਿਸੀ ਅਡਾਪਟ ਕੀਤੀ ਜਾਂਦੀ ਹੈ ਔਰ ਸਾਡੇ ਅਨੁਸੂਚਿਤ ਜਾਤੀਆਂ ਨਾਲ ਸੰਬੰਧਿਤ ਵਿਦਿਆਰਥੀਆਂ ਦੀਆਂ ਜਿਹੜੀਆਂ ਸੀਟਾਂ ਨੇ, ਜਿਸ ਤਰ੍ਹਾਂ ਜੇ ਸੌ ਸੀਟ ਹੈ ਤਾਂ ਉਹਦੇ ਚੋਂ ਪੱਚੀ ਪਰਸੈਂਟ ਜਿਹੜਾ ਹੈਗਾ ਸਾਡਾ ਰਾਖਵਾਂਕਰਨ ਜਿਹੜਾ ਪੜ੍ਹਾਈ ਦੇ ਵਿੱਚ ਤੈਅ ਕੀਤਾ ਜਾਂਦਾ ਹੈ। ਸੋ ਲੇਕਿਨ ਜਦੋਂ ਹੋਸਟਲ ਦੀ ਜਿਹੜੀ ਗੱਲ ਆਉਂਦੀ ਹੈ ਤਾਂ ਹੋਸਟਲ ਅਲਾਟ ਕਰਨ ਵੇਲੇ, ਹੋਸਟਲ ਦੇਣ ਵੇਲੇ ਜਿਹੜੇ ਨੇ ਮੁਖੀ ਨੇ ਵਿਭਾਗਾਂ ਦੇ, ਉਹ ਸਿਰਫ ਇੱਕ ਜਨਰਲ ਮੈਰਿਟ ਤਿਆਰ ਕਰਦੇ ਨੇ ਔਰ ਉਹਦੇ 'ਚ ਜ਼ਿਆਦਾਤਰ ਸੀਟਾਂ ਜਿਹੜੀਆਂ ਨੇ, ਮੈਕਸੀਮਮ ਸੀਟਾਂ ਹੈਗੀਆਂ ਨੇ, ਜਨਰਲ ਵਰਗ ਨੂੰ ਚਲੀਆਂ ਜਾਂਦੀਆਂ ਨੇ ਔਰ ਸਾਡੇ ਅਨੁਸੂਚਿਤ ਜਾਤੀਆਂ ਨਾਲ ਸੰਬੰਧਿਤ ਵਿਦਿਆਰਥੀ ਸਾਰਾ ਸਾਲ ਤਰਲੇ ਮਿੰਨਤਾਂ ਕਰਦੇ ਫਿਰਦੇ ਰਹਿੰਦੇ ਨੇ। ਮੈਂ ਸਮਝਦਾ ਕਿ ਇਹ ਜਿਹੜੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਜਿਹੜਾ ਸਿਸਟਮ ਹੈ, ਇਹ ਜਾਣਬੁੱਝ ਕੇ ਜਿਹੜੇ ਹੈੱਡਸ ਨੇ ਜਾਂ ਜਿਹੜੇ ਵੀ ਮੁਖੀ ਨੇ ਜਾਂ ਜੋ ਵੀ ਇੱਦਾਂ ਦੀ ਪਾਲਿਸੀਆਂ ਬਣਾਉਂਦੇ ਨੇ, ਇਹ ਜਾਣਬੁੱਝ ਕੇ ਸਾਡੇ ਵਿਦਿਆਰਥੀਆਂ ਨੂੰ ਜਲੀਲ ਕੀਤਾ ਜਾਂਦਾ ਹੈ ਤਾਂ ਕਿ ਇਹਨਾਂ ਲੋਕਾਂ ਨੂੰ ਖੱਜਲ ਕੀਤਾ ਜਾਵੇ ਔਰ ਪੜ੍ਹਾਈ ਵਿੱਚ ਵਿਚਾਲੇ ਛੱਡ ਕੇ ਇਹ ਤੁਰਦੇ ਬਣਨ। ਮੇਰੇ ਨਾਲ ਸਾਡੀ ਬੱਚੀ ਹੈ ਜਸਪ੍ਰੀਤ ਕੌਰ, ਇਹ ਐਮ ਬੀ ਏ ਡਿਪਾਰਟਮੈਂਟ 'ਚ ਫਸਟ ਸੈਮ ਦੇ ਵਿੱਚ ਆਈ ਹੈ। ਨੰਬਰ ਨੇ ਇਹਦੇ ਚੁਰਾਸੀ ਚੁਰਾਸੀ ਪਰਸੈਂਟ ਤੋਂ, ਕਿੰਨੇ ਪਰਸੈਂਟ ਨੇ?
Eighty four point seven.
ਚੁਰਾਸੀ ਚੁਰਾਸੀ ਪਰਸੈਂਟ ਨੰਬਰ ਨੇ, ਮਤਲਬ ਚੁਰਾਸੀ ਪਰਸੈਂਟ ਨੰਬਰ ਨੇ ਔਰ ਲੇਕਿਨ ਹੋਸਟਲ ਹੈ ਜਿਹੜਾ ਉਹ ਨਹੀਂ ਮਿਲਿਆ ਇਹਨਾਂ ਨੂੰ, ਬੱਚਿਆਂ ਨੂੰ ਨਹੀਂ ਮਿਲਿਆ ਹੈਗਾ।
ਇਹ ਬੱਚੇ ਨੇ ਹੁਣ ਜਿਹੜਾ ਹੈਗਾ ਮਿੰਨਤ ਤਰਲਾ ਕਰਦੇ ਫਿਰ ਨੇ ਕਿ ਸਾਨੂੰ ਹੋਸਟਲ ਦੀ ਜਿਹੜਾ ਹੈਗਾ ਪ੍ਰਬੰਧ ਕਰਕੇ ਦਿੱਤਾ ਜਾਵੇ। ਇਹ ਮਾਨਸਾ ਤੋਂ?
ਨਹੀਂ ਸਰ।
ਬਰਨਾਲਾ ਹੈ?
ਖੁਰਦ।
ਹਾਂ, ਧਨੌਲਾ ਖੁਰਦ ਬਰਨਾਲਾ ਤੋਂ ਬੱਚੀ ਪੜ੍ਹਨ ਆਉਂਦੀ ਹੈ। ਨੀਅਰ ਅਬਾਊਟ ਦੋ ਸੌ ਕਿਲੋਮੀਟਰ ਆਉਣ ਜਾਣ ਪੈਂਦਾ। ਹੁਣ ਬੱਚੇ ਨੂੰ ਜੇ ਹੋਸਟਲ ਨਹੀਂ ਮਿਲਦਾ ਤਾਂ ਬੱਚਾ ਪੜ੍ਹੂਗਾ ਕਿ ਬੱਸਾਂ ਦੇ ਵਿੱਚ ਸਫ਼ਰ ਤੈਅ ਕਰਦਾ ਫਿਰੂਗਾ? ਸੋ ਇਸੇ ਤਰ੍ਹਾਂ ਮੇਰੇ ਨਾਲ ਸਾਡੀ ਬੱਚੀ ਇੱਕ ਹੋਰ ਖੜੀ ਹੈ, ਨਵਜੋਤ ਕੌਰ, ਜਿਹੜੀ B A L L B ਪੰਜ ਈਅਰ ਦੀ ਸਟੂਡੈਂਟ ਹੈ ਔਰ ਇਹਦੇ ਨੰਬਰ ਨੇ ਚੁਰਾਨਵੇਂ ਪਰਸੈਂਟ, ਚੁਰਾਨਵੇਂ ਪਰਸੈਂਟ, ਲੇਕਿਨ ਹੋਸਟਲ ਇਹਨੂੰ ਵੀ ਨਹੀਂ ਮਿਲਿਆ। ਮਸਲਾ ਕੀ ਹੈ? ਜਨਰਲ ਮੈਰਿਟ ਬਣੀ ਹੈ, ਜਿਹਦੇ 'ਚ ਇਹਦਾ ਨੰਬਰ ਤੇਈਵੇਂ ਨੰਬਰ ਤੇ ਪਾਇਆ ਗਿਆ ਔਰ ਇਹਦੇ ਜਿਹੜੇ ਹੈਗੇ ਨੇ ਸੀਟਾਂ ਜਿਹੜੀਆਂ ਮਿਲਣੀਆਂ ਨੇ, ਉਹ ਪੰਦਰਾਂ ਸੀਟਾਂ ਜਿਹੜੀਆਂ ਹੈਗੀਆਂ ਨੇ ਹੋਸਟਲ ਨੂੰ ਅਲਾਟ ਕੀਤੀਆਂ ਗਈਆਂ ਨੇ। ਸੋ ਸਾਡੀ ਮੰਗ ਇਹ ਹੈ ਕਿ ਜਦੋਂ ਪੰਜਾਬ ਸਰਕਾਰ ਦੇ ਜਿਹੜੀ ਰਾਖਵਾਂ ਕਰਨ ਵਾਲੀ ਪਾਲਿਸੀ ਤੁਸੀਂ ਅਡਾਪਟ ਕਰਕੇ ਸਾਨੂੰ ਸੀਟਾਂ ਫਿਕਸ ਕੀਤੀਆਂ ਨੇ, ਸਾਨੂੰ ਸੀਟਾਂ ਦਿੱਤੀਆਂ ਨੇ, ਤਾਂ ਸਾਨੂੰ ਹੋਸਟਲ ਦੇ ਵਿੱਚ ਵੀ ਜੇ ਦਸ ਤੁਸੀਂ ਸੌ ਬੱਚੇ ਨੂੰ ਸੀਟ ਦੇ ਰਹੇ ਹੋ ਤਾਂ ਸਾਨੂੰ ਪੱਚੀ ਸੀਟਾਂ ਸਾਡੀਆਂ ਵੀ ਫਿਕਸ ਕੀਤੀਆਂ ਜਾਣ। ਸੋ ਅੱਜ ਇਹ ਅਸੀਂ ਜਿਹੜਾ ਮੰਗ ਪੱਤਰ ਹੈ ਉਹ ਵਾਈਸ ਚਾਂਸਲਰ, ਮਾਨਯੋਗ ਵਾਈਸ ਚਾਂਸਲਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੂੰ ਮਾਨਯੋਗ ਡੀਨ ਅਕਾਦਮਿਕ ਮਾਮਲੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਰਾਹੀਂ ਭੇਜਿਆ ਹੈਗਾ ਔਰ ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ, ਪੰਜਾਬ ਦੇ ਉੱਚ ਸਿੱਖਿਆ ਵਿਭਾਗ ਤੋਂ, ਉੱਚ ਸਿੱਖਿਆ ਮੰਤਰੀ ਤੋਂ, ਉੱਚ ਸਿੱਖਿਆ ਸਕੱਤਰ ਸਾਹਿਬ ਤੋਂ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਨਾਲ ਨਾਲ ਜਿੰਨੀਆਂ ਵੀ ਹੋਰ ਯੂਨੀਵਰਸਿਟੀਆਂ ਨੇ, ਉੱਥੇ ਜਿੰਨੇ ਅਨੁਸੂਚਿਤ ਜਾਤੀ ਦੇ ਵਿਦਿਆਰਥੀ ਪੜ੍ਹਾਈ ਦੇ ਲਈ ਆ ਰਹੇ ਨੇ, ਦਾਖਲੇ ਲੈ ਰਹੇ ਨੇ ਔਰ ਦੂਰ ਦੁਰਾਡੇ ਪਿੰਡਾਂ ਤੋਂ ਆ ਰਹੇ ਨੇ, ਤਾਂ ਕਾਈਂਡਲੀ ਉਹਨਾਂ ਨੂੰ ਜਿਹੜੀ ਹੋਸਟਲ ਦੀ ਜਿਹੜੀ ਹੈਗੀਆਂ ਸੀਟਾਂ ਉਹਨਾਂ ਦੀਆਂ ਫਿਕਸ ਕੀਤੀਆਂ ਜਾਣ, ਹੋਸਟਲਾਂ ਦੇ ਵਿੱਚ ਵੀ ਉਹਨਾਂ ਨੂੰ ਰਾਖਵਾਂਕਰਨ ਦਿੱਤਾ ਜਾਵੇ। ਸੋ ਮੇਰੀ ਗੁਜ਼ਾਰਿਸ਼ ਹੈ ਪੰਜਾਬ ਸਰਕਾਰ ਨੂੰ ਔਰ ਖਾਸ ਕਰਕੇ ਪੰਜਾਬੀ ਯੂਨੀਵਰਸਿਟੀ ਪ੍ਰਬੰਧਨ ਨੂੰ, ਪੰਜਾਬੀ ਯੂਨੀਵਰਸਿਟੀ ਅਥਾਰਟੀ ਨੂੰ, ਡੀਨ ਅਕਾਦਮਿਕ ਮਾਮਲੇ ਨੂੰ, ਡੀਨ ਰਿਸਰਚ ਨੂੰ, ਡੀਨ ਵਿਦਿਆਰਥੀ ਭਲਾਈ ਨੂੰ, ਸਾਡੇ ਰਜਿਸਟਰਾਰ ਸਾਹਿਬ ਨੂੰ ਕਿ ਜਿਹੜਾ ਅਨੁਸੂਚਿਤ ਜਾਤੀਆਂ ਨਾਲ ਸੰਬੰਧਿਤ ਵਿਦਿਆਰਥੀ ਨੇ ਇਹ ਖੱਜਲ ਹੁੰਦੇ ਫਿਰ ਰਹੇ ਨੇ, ਗਰੀਬ ਪਰਿਵਾਰਾਂ ਨਾਲ ਸੰਬੰਧਿਤ ਵਿਦਿਆਰਥੀ ਨੇ ਬਹੁਤ ਦੂਰ ਦੁਰਾਡਿਆਂ ਤੋਂ ਚੱਲ ਕੇ ਆ ਰਹੇ ਨੇ। ਜਿਹੜੇ ਵਿਦਿਆਰਥੀ ਦੂਰ ਦੁਰਾਡੇ ਤੋਂ ਆ ਰਹੇ ਨੇ ਉਹਨਾਂ ਨੂੰ ਜ਼ਰੂਰ ਜਿਹੜੀਆਂ ਹੈਗੀਆਂ ਨੇ ਸੀਟਾਂ ਉਹਨਾਂ ਦੀਆਂ ਹੋਸਟਲ ਦੇ ਵਿੱਚ ਫਿਕਸ ਕੀਤੀਆਂ ਜਾਣ ਔਰ ਜਿਹੜੇ ਬੱਚੇ ਰਹਿ ਜਾਣ ਅਨੁਸੂਚਿਤ ਜਾਤੀ ਦੇ ਵਿਦਿਆਰਥੀ ਸੀਟਾਂ ਅਲਾਟ ਹੋਣ ਤੋਂ ਬਾਅਦ ਉਹਨਾਂ ਨੂੰ ਜਿਹੜਾ ਹੈਗਾ ਜਿਹੜੀ ਐਡਜਸਟਮੈਂਟ ਲਈ ਆ ਉਹਨੂੰ ਪ੍ਰਾਇਓਰਟੀ ਤੇ ਜਿਹੜਾ ਐਡਜਸਟ ਕੀਤਾ ਜਾਵੇ, ਕਿਉਂਕਿ ਮੈਂ ਦੇਖਿਆ ਸਾਡੇ ਕੋਲ ਬਹੁਤ ਸਾਰੇ ਬੱਚੇ ਆਉਂਦੇ ਨੇ ਕਿ ਐਡਜਸਟਮੈਂਟ ਲਈ ਜਿਹੜੀਆਂ ਅਰਜ਼ੀਆਂ ਤੇ ਸਾਈਨ ਕਰਨੇ ਨੇ ਉਹਦੇ ਲਈ ਵੀ ਹੈੱਡਾਂ ਵੱਲੋਂ ਬਹੁਤ ਖੱਜਲ ਕੀਤਾ ਜਾਂਦਾ, ਸਟਾਫ ਵੱਲੋਂ ਬਹੁਤ ਖੱਜਲ ਕੀਤਾ ਜਾਂਦਾ ਕਿ ਪਹਿਲਾਂ ਜੀ ਡੀਨ ਵਿਦਿਆਰਥੀ ਭਲਾਈ ਤੋਂ ਲਿਖਾ ਕੇ ਲਿਆਓ ਕਿ ਤੁਸੀਂ ਐਡਜਸਟਮੈਂਟ ਕਰ ਰਹੇ ਹੋ ਕਿ ਨਹੀਂ ਕਰ ਰਹੇ। ਭਲੇ ਮਾਨਸੋ, ਜਦੋਂ ਬੰਦਾ ਬੱਚਾ ਇੱਥੇ ਪੜ੍ਹ ਰਿਹਾ ਤੇ ਤੁਹਾਡੀ ਕਲਮ ਨੂੰ ਕੀ ਦਿੱਕਤ ਹੈ ਜਦੋਂ ਤੁਸੀਂ ਲਿਖ ਕੇ ਦੋ ਅੱਖਰ ਲਿਖਣੇ ਨੇ ਵੀ ਬੱਚਾ ਸਾਡੇ ਕੋਲ ਪੜ੍ਹਦਾ, ਜੇ ਅਸੀਂ ਉੱਥੇ ਐਡਜਸਟ ਹੋ ਸਕਦਾ ਤਾਂ ਕੀਤਾ ਜਾਵੇ। ਸੋ ਮੇਰੀ ਗੁਜ਼ਾਰਿਸ਼ ਹੈ ਕਿ ਬੱਚਿਆਂ ਨੂੰ ਸੀਟਾਂ ਅਲਾਟ ਕੀਤੀਆਂ ਜਾਣ ਹੋਸਟਲਾਂ ਦੇ ਵਿੱਚ ਅਨੁਸੂਚਿਤ ਜਾਤੀਆਂ ਨਾਲ ਸੰਬੰਧਿਤ ਔਰ ਉਸ ਤੋਂ ਬਾਅਦ ਜਿਹੜੀ ਐਡਜਸਟਮੈਂਟ ਹੈ ਉਹ ਪਹਿਲਤਾ ਦੇ ਆਧਾਰ ਤੇ ਕੀਤੀ ਜਾਵੇ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਪਟਿਆਲਾ ਤੋਂ bureau report, S M Z news.